ਸਿੰਸੀਅਰ ਸੀਰੀਅਸ ਲੀਡਰਸ਼ਿਪ ਵੀ ਸਾਨੂੰ ਇਹ ਸੁਜੈਸਟ ਕਰਦੇ ਰਹੀ ਕਿ ਹੜ੍ਹਾਂ ਦੇ ਔਖੇ ਸਮੇਂ 'ਚ ਆਪਾਂ ਇਹਨੂੰ ਅੱਗੇ ਪਾ ਲਈ। ਮੈਂ ਕਿਹਾ ਵੀ ਹੜ੍ਹਾਂ ਦੇ ਲਈ bahujan samaj party ਪੂਰਨ ਤੌਰ ਤੇ ਡਟ ਕੇ ਖੜੀ। ਆਪਾਂ ਜਿੱਥੇ ਵੀ ਹੋ ਸਕਿਆ ਰਾਸ਼ਨ ਪਾਣੀ ਦਾ ਯਤਨ, ਪਸ਼ੂਆਂ ਦੇ ਚਾਰੇ ਦਾ ਯਤਨ, ਮੌਕੇ ਤੇ ਪਹੁੰਚ ਕੇ, ਜਿੱਦਾਂ ਆਪਣੇ ਵਿਧਾਇਕ ਜੀ ਨੇ ਵੀ ਦੱਸਿਆ ਕਿ ਜਿਹੜੇ ਬੰਨ੍ਹ ਟੁੱਟਣ ਵਾਲੇ ਉੱਥੇ ਜਾ ਕੇ ਮੌਕੇ ਤੇ ਖੜੇ ਹੋ ਕੇ ਸਰਦਾਰ ਸੋਹਣ ਸਿੰਘ ਟੈਂਗਰਪੁਰੀ ਬਾਰੇ ਉਹਨਾਂ ਨੇ ਦੱਸਿਆ ਕਿ ਕਿੱਦਾਂ ਬੀਐਸਪੀ ਦੀਆਂ ਟੀਮਾਂ ਲੱਗੀਆਂ ਰਹੀਆਂ। ਅਸੀਂ ਵੀ ਲੁਧਿਆਣੇ ਵਾਲੀ ਸਾਈਡ ਦੇ ਉੱਪਰ ਮੌਕੇ ਤੇ ਵੀ ਗਏ, ਸੰਗਤਾਂ ਲਈ ਰਾਸ਼ਨ ਦਾ ਪ੍ਰਬੰਧ ਵੀ ਕੀਤਾ, ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ। ਕੱਲ੍ਹ ਵੀ ਅਸੀਂ ਤਿੰਨ ਗੱਡੀਆਂ ਰਾਸ਼ਨ ਦੀਆਂ ਲੈ ਕੇ ਬਠਿੰਡਾ ਜ਼ਿਲ੍ਹੇ ਵੱਲ ਜਿੱਥੇ ਤਬਾਹੀ ਹੋਈ ਆ ਉੱਥੇ ਬੀਐਸਪੀ ਜਾ ਰਹੇ ਹਾਂ। ਲੇਕਿਨ ਮੈਂ ਇਹ ਗੱਲ ਕਹੀ ਕਿ ਠੀਕ ਹੈ, ਇਹ ਜਿਹੜੀ ਆਪਦਾ ਹੈ ਇਹ ਸਾਡੇ ਲਈ, ਪੰਜਾਬ ਲਈ ਬੜੀ ਚੁਣੌਤੀ ਆ, ਪਰ ਅਸੀਂ ਹੁਕਮਰਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ Guru Ravidass Ji ਦਾ ਅਗਰ ਤੁਸੀਂ ਅਪਮਾਨ ਕਰੋਗੇ ਤਾਂ bahujan samaj party ਕਿਸੇ ਕੀਮਤ ਤੇ ਇਹਦੇ ਤੇ ਸਮਝੌਤਾ ਕਰਨ ਨੂੰ ਤਿਆਰ ਨਹੀਂ। ਬੀਐਸਪੀ ਹੁਕਮਰਾਨਾਂ ਦੇ ਨੱਕ ਵਿੱਚ ਦਮ ਕਰਕੇ ਹੀ ਦਮ ਲਓ।
bahujan samaj party ਜਿੰਦਾਬਾਦ।
ਅਸੀਂ ਕਿਉਂਕਿ ਪਿੰਡ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਤੋੜੇ, ਸਰਕਾਰ ਅੱਜ ਤੱਕ ਕੋਈ ਲੌਜਿਕ ਨਹੀਂ ਦੇ ਸਕੀ। ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਗੁੰਗਾ, ਜ਼ਿਲ੍ਹੇ ਦਾ ਐਸਐਸਪੀ ਗੁੰਗਾ, ਕਿਉਂ ਤੋੜਿਆ ਗੁਰੂ ਘਰ, ਕਿਉਂ ਤੋੜੀ ਚਾਰ ਦੀਵਾਰੀ? ਪੰਜਾਬ ਦਾ ਮੁੱਖ ਮੰਤਰੀ ਗੁੰਗਾ, ਪੰਜਾਬ ਦੀ ਕਾਂਗਰਸ ਪਾਰਟੀ ਗੁੰਗੀ, ਇਸ ਸੀਟ ਤੋਂ ਜਿੱਤਿਆ ਹੋਇਆ ਪੰਜਾਬ ਦੇ ਅੰਦਰ ਸਾਬਕਾ ਮੁੱਖ ਮੰਤਰੀ ਔਰ ਐਮਪੀ ਗੁੰਗਾ, ਔਰ ਇਸ ਸੀਟ ਤੋਂ ਰਿਜ਼ਰਵ ਸੀਟ ਤੋਂ ਜਿੱਤਿਆ ਹੋਇਆ ਐਮਐਲਏ ਗੁੰਗਾ, ਅਕਾਲੀ ਦਲ ਬਾਦਲ ਗੁੰਗਾ, ਐਸਜੀਪੀਸੀ ਗੁੰਗੀ, ਅਕਾਲੀ ਦਲ ਮਾਨ ਗੁੰਗਾ, ਭਾਰਤੀ ਜਨਤਾ ਪਾਰਟੀ ਗੁੰਗੀ। ਕਿਆ ਕਾਰਨ? Guru Ravidass ਜਿਹਦੇ ਜਨਮ ਦਿਨ ਤੇ ਸੰਗਤਾਂ ਇਹਨਾਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਸੱਦ ਕੇ ਉਹਦੇ ਗਲ 'ਚ ਸਰੋਪਾ ਪਾਉਂਦੀਆਂ। ਅੱਜ ਤੁਸੀਂ ਦੇਖੋ ਕਿ ਗੁਰੂ ਘਰ ਤੋੜਿਆ, ਇਹ ਸਾਰੇ ਰਾਜਨੀਤਿਕ ਦਲਾਂ ਦੇ ਲੀਡਰ ਕਿੱਥੇ ਆ?
ਕੋਈ ਪਿੰਡ ਧੁਲੇਤੇ ਨਹੀਂ ਗਿਆ ਅੱਜ ਤੱਕ, ਕਿਸੇ ਨੇ ਉਸ ਘਟਨਾਕ੍ਰਮ ਦੀ ਨਿੰਦਾ ਨਹੀਂ ਕੀਤੀ। ਪੰਜਾਬ ਦੇ ਸ਼ੋਸ਼ਿਤੋ, ਦਲਿਤੋ, ਪਛੜਿਓ, ਗਰੀਬੋ, ਮਜ਼ਦੂਰੋ, ਛੋਟੇ ਕਾਰੋਬਾਰੀਓ, ਛੋਟੇ ਕਿਸਾਨੋ, ਤੁਹਾਨੂੰ ਇਹ ਸੋਚਣਾ ਸਮਝਣਾ ਪਊਗਾ ਕਿ ਹੁਕਮਰਾਨ ਔਰ ਹਕੂਮਤ ਵਿੱਚ ਰਹੇ ਬਾਕੀ ਦਲ, ਭਾਰਤੀ ਜਨਤਾ ਪਾਰਟੀ ਔਰ ਆਮ ਪਾਰਟੀ ਤਾਂ ਬੋਲ ਹੀ ਨਹੀਂ ਸਕਦੇ, ਕਿਹੜੇ ਮੂੰਹ ਨਾਲ ਬੋਲਣ? ਤੁਹਾਨੂੰ ਪਤਾ ਦਿੱਲੀ ਦੇ ਵਿੱਚ ਤੁਗਲਕਾਬਾਦ, Guru Ravidass ਮੰਦਰ, ਇਹ ਦੋਵੇਂ ਸਰਕਾਰਾਂ ਕੇਂਦਰ ਚ ਬੀਜੇਪੀ ਔਰ ਦਿੱਲੀ ਚ ਸਟੇਟ ਦੀ ਸਰਕਾਰ ਸੀ ਆਮ ਪਾਰਟੀ ਦੀ। ਪਰ ਮੈਂ ਮੁੱਖ ਮੰਤਰੀ Bhagwant Mann ਜੀ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਗੱਲ ਨੋਟ ਕਰ ਲਓ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ Guru Ravidass Ji ਦੀ ਯੂਨੀਵਰਸਿਟੀ ਦੇ ਵਿੱਚ ਚੇਅਰ ਤੋੜੀ ਸੀ। ਜਦ ਚੇਅਰ ਤੋੜੀ ਤਾਂ ਥੋੜੀ ਦੇਰ ਬਾਅਦ Guru Ravidass Ji ਨੇ ਕਰਿਸ਼ਮਾ ਦਿਖਾਇਆ ਕਿ ਅੱਜ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਚ ਹੈ ਨਹੀਂ, ਤਾਂ ਉਹਨਾਂ ਦਾ ਚੂਲਾ ਟੁੱਟ ਗਿਆ ਤੇ ਉਹਨੇ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ 'ਚ, ਤੇ ਚੂਲਾ ਟੁੱਟਿਆ ਸੀ, ਕੁਰਸੀ ਥੱਲੇ ਉੱਪਰ ਨੂੰ ਜਾਇਆ ਕਰੇ, ਫਿਰ ਕੁਰਸੀ ਥੱਲੇ ਨੂੰ ਆ ਜਾਇਆ ਕਰੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕੁਰਸੀ ਤੋਂ ਲਾਹ ਕੇ ਹੀ ਸੰਗਤਾਂ ਨੇ ਦਮ ਲਿਆ। ਔਰ ਇਹ ਧੁਲੇਤੇ ਦੇ ਮੁੱਦੇ ਨੂੰ ਸਧਾਰਨ ਇਸ਼ੂ ਨਾ ਸਮਝਿਓ, ਇਹ ਤੁਹਾਡਾ ਪੰਜਾਬ ਦੇ ਵਿੱਚ ਰਾਜਨੀਤਿਕ ਅੰਤ। Guru Ravidass ਬਵੰਜਾ ਰਾਜੇ Guru Ravidass ਦੇ ਕਦਮਾਂ 'ਚ ਲੰਮੇ ਪਏ ਸੀ ਤੇ Bhagwant Mann ਜੀ ਤੁਸੀਂ ਹਸਪਤਾਲ ਜਾ ਕੇ ਲੰਮੇ ਪੈ ਗਏ। ਜੇ ਗੁਰੂ ਦੇ ਚਰਨਾਂ 'ਚ ਪੈ ਜਾਂਦੇ ਤਾਂ ਤੁਹਾਡਾ ਛੁਟਕਾਰਾ ਹੋ ਜਾਂਦਾ।
ਜੋ ਬੋਲੇ ਸੋ ਨਿਰਭੈ।
ਮੇਰਾ ਵਿਸ਼ਵਾਸ ਹੈ ਕਿ ਜੇ ਇਹ ਪਾਪ ਜਿਹੜਾ ਵੀ ਧੁਲੇਤੇ 'ਚ ਕੀਤਾ, ਇਹਦਾ ਪਸ਼ਚਾਤਾਪ ਕਰਕੇ ਗੁਰੂ ਦੇ ਕਦਮਾਂ 'ਚ ਲੰਮੇ ਪੈ ਜਾਂਦੇ, ਜਿੱਦਾਂ ਉਹ ਬਵੰਜਾ ਦੀ ਜਾਨ ਛੁੱਟੀ ਸੀ, ਇਹਦੀ ਤਰਵੰਜਵੇਂ ਦੀ ਵੀ ਛੁੱਟ ਸਕਦੀ। ਪਰੰਤੂ ਸੱਤਾ ਦਾ ਹੰਕਾਰ ਜਿਹੜਾ ਹੈ ਉਹ ਕਈ ਵਾਰੀ ਅੰਨ੍ਹਾ ਕਰ ਦਿੰਦਾ ਹੁਕਮਰਾਨ।
ਉਹ ਸੱਤਾ ਦਾ ਹੰਕਾਰ ਹੁਕਮਰਾਨ ਨੂੰ ਕਈ ਵਾਰ ਪਾਗਲ ਕਰ ਦਿੰਦਾ, ਉਹ ਅੱਛਾ ਬੁਰਾ ਸੋਚ ਨਹੀਂ ਸਕਦਾ। ਤੋ ਇਹ ਮੁੱਖ ਮੰਤਰੀ ਮੌਜੂਦਾ ਔਰ ਆਮ ਪਾਰਟੀ ਆਮ ਪਾਰਟੀ ਦੀ ਲੀਡਰਸ਼ਿਪ ਇਸ ਸੱਤਾ ਦੇ ਹੰਕਾਰ ਨਾਲ ਪਾਗਲ ਹੋ ਗਈ ਹੈ ਔਰ ਇਹਨਾਂ ਦਾ ਇਲਾਜ ਇਹ Guru Ravidass ਨਾਮਲੇਵਾ ਸੰਗਤਾਂ ਕਰਕੇ ਹੀ ਦਮ ਲੈਣਗੀਆਂ। ਤੁਸੀਂ ਦੇਖੋ ਇਹਨਾਂ ਦਾ ਇਲਾਜ। ਅਸੀਂ ਇਹ ਫੈਸਲਾ ਕਰਕੇ ਚੱਲੇ। ਸਾਹਿਬ ਕਾਂਸ਼ੀ ਰਾਮ, ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਇਹ ਕਹਿੰਦੇ ਆ ਕਿ ਜਿਸ ਗੱਲ ਨੂੰ ਸਰਕਾਰ ਨਾ ਮੰਨੇ, ਉਹਨੂੰ ਸੰਗਤਾਂ ਦੇ ਕੋਲ ਲੈ ਜਾਓ, ਜਨਤਾ ਦੀ ਕਚਹਿਰੀ ਚ ਲੈ ਜਾਓ। ਜਨਤਾ ਤੁਹਾਡੀ ਗੱਲ ਮੰਨ ਲਏਗੀ ਤਾਂ ਸਰਕਾਰ ਤੁਹਾਡੀ ਹੋਏਗੀ, ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਮੈਂ Bhagwant Mann ਜੀ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਮਾਲਕ ਕੇਜਰੀਵਾਲ ਨੂੰ ਪੁੱਛ ਔਰ ਆਪਣੇ ਮਾਲਕ ਮੋਦੀ ਨੂੰ ਪੁੱਛ ਕਿ ਜਿਹੜਾ ਗੁਰਦੁਆਰਾ ਤੁਗਲਕਾਬਾਦ ਤੋੜਿਆ ਸੀ, ਉਹ ਉਹਨਾਂ ਨੂੰ ਉੱਥੇ ਹੀ ਬਣਾਉਣਾ ਪਿਆ, ਚਾਹੇ ਪਾਪ ਕੀਤਾ, ਬੇਈਮਾਨੀ ਕੀਤੀ, ਜਗ੍ਹਾ ਉਨੀ ਨਹੀਂ ਦਿੱਤੀ, ਪਰ ਬਣਾਉਣਾ ਪਿਆ। ਪਰ ਧੁਲੇਤੇ ਦੀ ਧਰਤੀ ਤੇ ਇੱਕ ਇੰਚ ਵੀ ਜਗ੍ਹਾ ਨਹੀਂ ਛੱਡਣੀ, ਜਿੱਥੇ ਸੀਗੀ ਕੰਧ ਉੱਥੇ ਹੀ ਬਣਨੀ।
ਮਹਾਰਾਜ ਕੀ ਜੈ।
ਇਹ ਤੁਸੀਂ
Guru Ravidass Ji ਕੇ ਸਨਮਾਨ में, Guru Ravidass ਜੀ ਕੇ ਸਨਮਾਨ में।
ਇਹ ਅੱਜ ਬਣਾ ਲਓ ਚਾਹੇ ਕੱਲ ਬਣਾਓ, ਬਣਾਉਣੀ ਹੈ। ਤੁਸੀਂ ਨਹੀਂ ਬਣਾਓਗੇ ਤਾਂ ਸੰਗਤਾਂ ਬਣਾਉਣਗੀਆਂ, ਲੇਕਿਨ ਦੀਵਾਰ ਗੁਰੂ ਘਰ ਦੀ ਚਾਰ ਦੀਵਾਰੀ, ਗੁਰੂ ਘਰ ਦਾ ਸਨਮਾਨ ਉਹ ਪਹਿਲਾਂ ਦੀ ਤਰ੍ਹਾਂ ਸੰਗਤਾਂ ਬਹਾਲ ਕਰਕੇ ਹੀ ਦਮ ਲੈਣ। ਮੇਰੀ ਬੇਨਤੀ ਹੈ ਕਿ ਇਹ ਇਹਨਾਂ ਦਾ ਜਿਹੜੀ ਸਭ ਤੋਂ ਬੜੀ ਗੱਲ ਹੈ ਕਿ ਸੰਗਤਾਂ ਨੂੰ ਇਹ ਜਾਣ ਲੈਣਾ ਚਾਹੀਦਾ ਕਿ ਮੌਜੂਦਾ ਸਰਕਾਰ ਇਹ ਪਹਿਲਾਂ ਦਿੱਲੀ ਦੇ ਵਿੱਚ ਬੀਜੇਪੀ ਔਰ ਆਮ ਪਾਰਟੀ ਨੇ ਰਲ ਕੇ ਗੁਰੂ ਘਰ ਤੋੜਿਆ ਸੀ, ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਤੋੜਿਆ।
ਔਰ ਫਿਰ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ Guru Ravidass ਆਪਣੀ ਜ਼ਿੰਦਗੀ 'ਚ ਸੰਗਤਾਂ ਨੂੰ ਗੁਲਾਮੀ ਦਾ ਅੰਤ ਕਰਨ ਦਾ ਸੁਨੇਹਾ ਦੇਣ ਲਈ ਆਏ, ਉਸ ਧਰਤੀ ਨੂੰ ਅੱਜ ਅਸੀਂ ਆਪਣੇ ਲਈ ਸ਼ਰਧਾ ਦੀ ਧਰਤੀ ਮੰਨਦੇ ਆ, ਲੇਕਿਨ ਇਹ ਸਰਕਾਰ ਨੇ ਉੱਥੇ ਤਿੰਨ ਠੇਕੇ ਛੋਟੇ ਜਿਹੇ ਪਿੰਡ ਵਿੱਚ ਸ਼ਰਾਬ ਦੇ ਖੋਲ੍ਹੇ, ਤੀਹ ਨਜਾਇਜ਼ ਬ੍ਰਾਂਚਾਂ ਉਸ ਪਿੰਡ ਦੇ ਆਲੇ ਦੁਆਲੇ ਖੋਲ੍ਹ ਦਿੱਤੀਆਂ। ਤਿੰਨ ਠੇਕੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜਿਹਦੀ ਹਿਮਾਚਲ 'ਚ ਸਰਕਾਰ ਹੈ, ਉਹਨੇ ਖੁਰਾਲਗੜ੍ਹ ਸਾਹਿਬ ਦੇ ਨਾਲ ਲੱਗਦੇ ਬਾਰਡਰ ਤੇ ਤਿੰਨ ਠੇਕੇ ਉਹਨਾਂ ਨੇ ਖੁਲਾ ਦਿੱਤੇ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇਸ ਗੱਲ ਨੂੰ ਜਾਣੋ, ਇਹ ਧਾਰਨਾ ਇਹਨਾਂ ਦੇ ਅੰਦਰ ਕੀ ਹੈ? Guru Ravidass Ji ਦਾ ਸਨਮਾਨ ਕਿਉਂ ਨਹੀਂ ਕਰਦੇ? Guru Ravidass Ji ਦੇ ਲਈ ਇਹਨਾਂ ਦੇ ਮਨ ਵਿੱਚ ਸਤਿਕਾਰ ਕਿਉਂ ਨਹੀਂ? ਕਿਉਂ? ਇਹ ਸਮਝਣ ਦੀ ਲੋੜ ਹੈ। ਇਹ ਗੁਰੂ ਦਾ ਮੰਦਿਰ ਤੋੜਨ ਲੱਗੇ ਨਾ ਗੁਰੂ ਤੋਂ ਡਰਦੇ, ਨਾ ਕੌਮ ਤੋਂ ਸ਼ਰਮ ਔਰ ਲੱਜਾ ਕਰਦੇ। ਇਹ ਖੁਰਾਲਗੜ੍ਹ ਸਾਹਿਬ ਸ਼ਰਾਬ ਦੇ ਠੇਕੇ ਖੋਲਣ ਲੱਗੇ ਸ਼ਰਮ ਨਹੀਂ ਕਰਦੇ। ਇਹ ਚਰਨ ਗੰਗਾ ਖੁਰਾਲਗੜ੍ਹ ਸਾਹਿਬ, ਜਿੰਨੇ ਵੀ ਉੱਥੇ ਗੁਰੂ ਘਰ ਬਣੇ ਹੋਏ ਆ ਖੁਰਾਲਗੜ੍ਹ ਸਾਹਿਬ 'ਚ, ਉੱਥੇ ਲੋਕ ਸ਼ਰਾਬਾਂ ਪੀ ਕੇ ਇਹ ਪਿਲਾ ਕੇ ਭੇਜਦੇ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਡਿਸਟਰਬੈਂਸ ਪੈਦਾ ਕੀਤੀ ਜਾ। bahujan samaj party ਨੇ ਸਰਕਾਰ ਨੂੰ ਕਿਹਾ ਕਿ ਇਹ ਠੇਕੇ ਔਰ ਨਜਾਇਜ਼ ਬ੍ਰਾਂਚਾਂ ਬੰਦ ਕਰ ਦਿਓ, ਤੁਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹ ਮੁਹਿੰਮ ਆਪਣੀ ਸਫਲ ਕਰੋ, ਇਹ ਬੰਦ ਕਰੋ। ਲੇਕਿਨ ਸਰਕਾਰ ਨੇ ਅਜੇ ਤੱਕ ਫੈਸਲਾ ਨਹੀਂ ਕੀਤਾ। ਇਸ ਕਰਕੇ bahujan samaj party ਨੇ ਪੰਜਾਬ ਸੰਭਾਲੋ ਮੁਹਿੰਮ ਦੇ ਏਜੰਡੇ ਤੇ ਸ਼ਾਮਲ ਕਰ ਲਿਆ ਕਿ ਦੋ ਹਜ਼ਾਰ ਸਤਾਈ ਚ ਸੰਗਤਾਂ bahujan samaj party ਨੂੰ ਆਪਣਾ ਆਸ਼ੀਰਵਾਦ ਦੇਣ, ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣ ਤੇ ਖੁਰਾਲਗੜ੍ਹ ਸਾਹਿਬ ਜਿੱਥੇ ਸਰਕਾਰ ਸ਼ਰਾਬ ਦੇ ਠੇਕੇ ਖੋਲ ਕੇ ਅਮਲੀ ਪੈਦਾ ਕਰਨਾ ਚਾਹੁੰਦੀ ਆ, bahujan samaj party ਉੱਥੇ ਯੂਨੀਵਰਸਿਟੀ ਬਣਾ ਕੇ, ਰਿਸਰਚ ਸੈਂਟਰ ਬਣਾ ਕੇ ਅਧਿਕਾਰੀ ਪੈਦਾ ਕਰਨੇ ਦਾ ਕੰਮ ਕਰੂ।
ਅਸੀਂ ਉਹ ਗੁਰੂ ਘਰ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਨੂੰ ਵਿਸ਼ਵ ਦੇ ਨਕਸ਼ੇ ਤੇ ਗੁਰੂ ਦੀ ਬਾਣੀ ਦਾ ਸੈਂਟਰ, ਗੁਰੂ ਦੀ ਸੋਚ ਦਾ ਸੈਂਟਰ, ਗੁਲਾਮੀ ਦੇ ਖਾਤਮੇ ਦਾ ਸੈਂਟਰ, ਛੋਟ ਬੜੇ ਵਿੱਚ ਵਖਰੇਵੇਂ ਦੇ ਅੰਤ ਦਾ ਸੈਂਟਰ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਸੈਂਟਰ ਦੇ ਤੌਰ ਤੇ ਡਿਵੈਲਪ ਕਰੂਗੀ bahujan samaj party ਖੁਰਾਲਗੜ੍ਹ ਸਾਹਿਬ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਸੇ ਤਰ੍ਹਾਂ ਪੰਜਾਬ ਦੀ ਸਰਕਾਰ, ਤੁਸੀਂ ਦੇਖੋ ਇਹਨਾਂ ਦੀ Guru Ravidass Ji ਦੇ ਪ੍ਰਤੀ ਸੋਚ। ਪਿੰਡ ਚਾਂਗ ਬਿਸ਼ੋਈ, ਚਾਂਗ ਬਿਸ਼ੋਈ hoshiarpur ਜ਼ਿਲ੍ਹੇ ਦਾ ਪਿੰਡ, ਉੱਨੀ ਸੌ ਪਚੱਤਰ ਦੀ ਐਸੀ ਧਰਮਸ਼ਾਲਾ Guru Ravidass ਗੁਰੂ ਘਰ, ਪੰਜਾਹ ਸਾਲ ਬਾਅਦ ਇਹ ਆਮ ਪਾਰਟੀ ਦੀ ਸਰਕਾਰ, ਇਹ ਆਪ ਦੀ ਸਰਕਾਰ ਪੰਜਾਹ ਸਾਲ ਬਾਅਦ ਉਸ ਗੁਰੂ ਘਰ ਨੂੰ ਪੰਚਾਇਤ ਘਰ ਵਿੱਚ ਬਦਲਣੇ ਲਈ ਪੱਬਾਂ ਭਾਰ ਹੋਈ ਹੋਵੇ। bahujan samaj party ਨੇ ਦਖਲ ਦਿੱਤਾ ਤਾਂ ਸਥਿਤੀ ਰੁਕੀ ਹੋਈ ਹੈ, ਪਰੰਤੂ ਸਰਕਾਰ ਆਪਣੀ ਨੀਅਤ ਅਜੇ ਤੱਕ ਵੀ ਬਦਲਣ ਨੂੰ ਬਦਲਣੇ ਨੂੰ ਤਿਆਰ ਨਹੀਂ। ਕੀ ਕਾਰਨ ਹੈ? Guru Ravidass ਦੇ ਮੰਦਰ ਨੂੰ ਇੱਕ ਪੰਚਾਇਤ ਘਰ ਕਿਉਂ ਬਣਾ ਦੇਣਾ ਚਾਹੁੰਦੇ? ਜਲੰਧਰ ਦੇ ਵਿੱਚ ਮਹੱਲਾ ਸੀ ਕਾਲੀਆਂ, ਕਾਲੀਆ ਕਲੋਨੀ, Guru Ravidass ਦਾ ਮੰਦਰ ਮਕਸੂਦਾਂ ਦੇ ਨਜ਼ਦੀਕ, ਤੇ ਸਰਕਾਰ ਕੀ ਕਹਿੰਦੀ ਹੈ ਕਿ ਇਸ ਮੰਦਰ, Guru Ravidass ਮੰਦਰ ਨੂੰ ਮਹੱਲਾ ਕਲੀਨਿਕ ਬਣਾ ਦਿਓ। ਅਫਸੋਸ, ਕਿਆ ਤੁਸੀਂ ਇਹ ਬਰਦਾਸ਼ਤ ਕਰੋਗੇ? ਬੋਲੋਗੇ ਸੰਗਤਾਂ ਬੋਲੋ,
ਕਦੀ ਵੀ ਨਹੀਂ।
Guru Ravidass ਮੰਦਰਾਂ ਨੂੰ ਮਹੱਲਾ ਕਲੀਨਿਕ ਬਦਲਣਾ ਮਨਜ਼ੂਰ ਹੈ ਜਾਂ ਨਹੀਂ?
ਨਹੀਂ।
ਤੋ punjab sarkar ਨੂੰ ਅੱਜ ਇੱਥੋਂ ਸੰਦੇਸ਼ ਦਿੱਤਾ ਜਾ ਰਿਹਾ। ਅਸੀਂ ਅੱਜ ਦੇ ਇਸ ਮੰਚ ਤੋਂ punjab sarkar ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ Guru Ravidass ਨਾਮ ਲੈਵਾ ਸੰਗਤਾਂ ਤੇ ਝੂਠੇ ਮੁਕੱਦਮੇ ਦਰਜ ਕਰਦੇ ਆ। ਤੁਸੀਂ ਸਤਿਗੁਰੂ ਕਬੀਰ ਦਾ ਮੰਦਰ ਬਟਾਲੇ ਦੇ ਵਿੱਚ ਤੋੜਿਆ, ਕਿਉਂ ਤੋੜਿਆ? ਜਦ ਅਸੀਂ ਉਹਦੀ ਖੋਜ ਕੀਤੀ ਤੇ ਕਿਆ ਕਾਰਨ ਹੈ, ਉਹ ਵੀ ਪੰਜਾਹ ਸਾਲ ਪੁਰਾਣਾ ਕਰੀਬ ਬਣਿਆ। ਉਹ ਜ਼ਮੀਨ ਇੰਪਰੂਵਮੈਂਟ ਟਰਸਟ ਨੇ ਮੰਦਰ ਕਮੇਟੀ ਦੇ ਨਾਂ ਤੇ ਅਲਾਟ ਕੀਤੀ ਔਰ ਉਹਦਾ ਪੈਸਾ ਲਿਆ। ਕੁਝ ਕਿਸ਼ਤਾਂ ਉਹਦੀਆਂ ਦੇਣੀਆਂ ਸੀ, ਕਮੇਟੀ ਕਿਸ਼ਤਾਂ ਨਹੀਂ ਦੇ ਸਕੀ, ਕੁਝ ਕਿਸ਼ਤਾਂ ਟੁੱਟ ਗਈਆਂ। ਲੇਕਿਨ ਸਿਰਫ ਕਿਸ਼ਤਾਂ ਟੁੱਟਣ ਦੇ ਨਾਲ ਹੀ ਸਰਕਾਰ ਨੇ ਬਲਡੋਜ਼ਰਾਂ ਨਾਲ ਜੇਸੀਬੀ ਲਗਾ ਕੇ ਮੰਦਰ ਤੋੜਨ ਦਾ ਕੰਮ ਕਰ ਦਿੱਤਾ। ਇਹ ਕਿਉਂ?
ਸਤਿਗੁਰੂ ਕਬੀਰ ਜਿਹਨੇ ਸੰਦੇਸ਼ ਹੀ ਮਾਨਵਤਾ ਦੇ ਹਿੱਤਾਂ ਦਾ ਦਿੱਤਾ ਸੀ, ਜਿਹਨੇ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਦਾ ਸੁਨੇਹਾ ਦਿੱਤਾ ਸੀ। Guru Ravidass ਜਿਹਨੇ ਭਾਈਚਾਰੇ ਦਾ ਸੁਨੇਹਾ ਦਿੱਤਾ ਸੀ। ਤੇ punjab sarkar ਦਾ ਮੁਖੀਆ ਇਹ ਦੱਸੇ ਤਾਂ ਸਹੀ ਪੰਜਾਬੀਆਂ ਨੂੰ ਕਿ ਨਫ਼ਰਤ ਕਿਉਂ ਆ, ਔਰ ਕਾਂਗਰਸ ਦਾ ਮੁਖੀਆ ਦੱਸੇ ਤਾਂ ਸਹੀ ਕਿ ਉਹ ਚੁੱਪ ਕਿਉਂ ਆ। ਬੀਜੇਪੀ, ਅਕਾਲੀ ਇਹ ਦੱਸਣ ਤਾਂ ਸਹੀ ਕਿ ਚੁੱਪ ਕਿਉਂ ਆ। ਮਾਲਕ ਵੀ ਦੱਸਣ ਔਰ ਉਹਨਾਂ ਦੇ ਗੁਲਾਮ ਵੀ ਦੱਸਣ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.